ਊੜਾ ਆੜਾ ਵਿਰਸਾ ਸਾਂਭਿਆ ਹੋਇਆ ਜੀ, ਬਹੁਤ ਵਧੀਆ ਲੱਗਿਆ ਸਾਨੂੰ ਤਾਂ। ਊੜਾ ਆੜਾ ਐੜੀ ਸਸਾ ਹਾ ਹਾ। ਤੇ ਇਹ ਮੇਰਾ ਦਾ ਮਾਸਟਰ ਜੀ ਨੇ ਇੱਥੇ ਪੜ੍ਹਾ ਰਹੇ ਨੇ।
ਤੇਗ ਲਾਇਆ।
ਕਿੰਨੇ ਕੁ ਲਾ ਲੈਂਦੇ ਹੋ?
ਹੈਂ?
ਕਿੰਨੇ ਕੁ ਲਾ ਲੈਂਦੇ ਹੋ?
ਇੱਕ ਨੇ ਤਾਂ ਲਾ ਲੈਂਦੇ ਆ, ਹੋਰ ਕੀ ਬਾਹਲੇ ਕੀ ਬਾਹਰ ਨਾ ਮਰਨਾ ਥੋੜੋ ਹੈ।
ਹੋਵੇ।
ਹਾਂਜੀ ਹਾਂਜੀ ਹਾਂਜੀ।
ਮੈਂ ਮੇਰੀ ਜ਼ਿੰਦਗੀ 'ਚ ਗੱਡੀ ਚਲਾਇਆ ਟਰੱਕ ਬੰਬੇ।
ਅੱਛਾ ਜੀ।
ਨਾ ਕਿਸੇ ਦਾ ਸ਼ੀਸ਼ਾ ਤੋੜਿਆ, ਨਾ ਆਪਦਾ ਟੁੱਟਣ ਦਿੱਤਾ।
ਅੱਛਾ ਜੀ।
ਤਿੰਨ ਮੰਜ਼ਲੀ ਬੱਸ ਸੱਤ ਸਾਲ ਚਲਾਤੀ ਸ਼ਹਿਰ 'ਚ।
ਅੱਛਾ ਜੀ।
ਤਿੰਨ ਮੰਜ਼ਲੀ।
ਅੱਛਾ।
ਹੈਲੋ ਗਾਇਸ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Singh vlogs H L ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਤੰਦਰੁਸਤ ਹੋਵੋਗੇ, ਸਹੀ ਹੋਵੋਗੇ। ਮੈਂ ਹਰਕੀਰਤ ਸਿੰਘ ਤੇ ਮੇਰਾ ਸਾਥੀ ਲਵਪ੍ਰੀਤ ਸਿੰਘ। ਅੱਜ ਚੱਲੇ ਹਾਂ ਜੀ ਅਸੀਂ ਧੂਰੀ ਤੇ ਵਿੱਚ ਵਿੱਚ ਇਤਿਹਾਸਕ ਸਥਾਨ ਆਣਗੇ ਤੇ ਕਲਚਰਲ ਜਿਹੜੀਆਂ ਥਿੰਗਸ ਨੇ ਤੁਹਾਨੂੰ ਪਸੰਦ ਆਣਗੀਆਂ, ਸੱਭਿਆਚਾਰ ਨੂੰ ਬਚਾ ਰਹੀਆਂ ਨੇ ਜਿਹੜੀਆਂ, ਉਹ ਚੀਜ਼ ਤੁਹਾਨੂੰ ਦਿਖਾਵਾਂਗੇ ਅੱਜ ਤੇ ਮਿਲਦੇ ਹਾਂ ਜੀ ਵੀਡੀਓ 'ਚ। ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਸੇਖਾ ਵਿਖੇ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਵੱਲੋਂ ਚਰਨ ਛੂਹ ਪ੍ਰਾਪਤ ਹੈ ਤੇ ਇੱਥੇ ਦਰਸ਼ਨ ਕਰਦੇ ਹਾਂ ਜੀ ਤੇ ਫਿਰ ਚੱਲਦੇ ਹਾਂ ਜੀ ਅੱਗੇ। ਧੂਰੀ ਜਾਂਦੇ ਜਾਂਦੇ ਜੀ ਇੱਥੇ ਰੁਕ ਗਏ ਸੀ ਛੱਪੜ ਤੇ ਸੇਖੇ। ਛੱਪੜ ਨੀ ਝੀਲ ਹੀ ਲੱਗਦੀ, ਇੰਨਾ ਸੋਹਣਾ ਨਾ, ਪਾਣੀ ਵੀ ਠੀਕ ਲੱਗ ਰਿਹਾ ਪੂਰਾ ਘੈਂਟ, ਸਕੂਨ ਮਿਲਦਾ ਪੂਰਾ ਇੱਥੇ ਆ ਕੇ। ਕਹਿੰਦੇ ਇਹ ਬਾਬਾ ਜੀ ਵੀ ਬੈਠੇ ਨੇ। ਫੇਰ ਮਤਲਬ ਜਿਹੜਾ ਹੁਣ ਜਿਹੜੇ ਹੁਣ ਬੰਦੇ ਨੇ, ਜਿਹੜੇ ਪਹਿਲਾਂ ਹੁੰਦੇ ਸੀ, ਮਤਲਬ ਵਿਚਾਰਾਂ 'ਚ ਕੀ ਫਰਕ ਆ? ਜਿਹੜੀ ਹੁਣ ਦੀ ਨੌਜਵਾਨ ਪੀੜ੍ਹੀ ਆ ਉਹ 'ਚ ਕੀ ਫਰਕ ਆ? ਜਿਹੜੇ ਪਹਿਲਾਂ ਨੌਜਵਾਨ ਹੁੰਦੇ ਸੀ ਉਹਨਾਂ 'ਚ ਕੀ ਫਰਕ ਸੀ?
ਪਹਿਲਾਂ ਇਹ ਸਿੱਧੇ ਜਾਂਦੇ ਹੁੰਦੇ ਸੀ, ਚੱਕ ਦੇ ਕੰਮ ਚੰਬੜ ਜਾਂਦੇ ਕੰਮ ਕਰਨ ਨੂੰ।
ਹੂੰ।
ਹੈ ਨਹੀਂ?
ਹੂੰ।
ਹੁਣ ਵਾਲੇ ਫਰਕ ਨਾ ਰਹਿੰਦੇ ਨੇ।
ਅੱਛਾ, ਪਹਿਲਾਂ ਮਤਲਬ ਉਹ ਵੀ ਸਤਿਕਾਰ ਵੀ ਬਹੁਤ ਹੁੰਦਾ ਸੀ ਹਨਾ।
ਹਾਂ। ਹਾਂ ਜੀ ਹਾਂ, ਹੁਣ ਵਾਲੇ ਤਾਂ ਜਮਾ ਦੇਸੀ ਬੰਦ ਬਣ ਜਾਂਦੇ ਨੇ।
ਹੂੰ।
ਹੂੰ।
ਤੇ ਬਚਪਨ 'ਚ ਕੀ ਕਰਦੇ ਹੁੰਦੇ ਸੀ ਫਿਰ?
ਬਚਪਨ ਚ?
ਹੂੰ।
ਬਚਪਨ ਚ ਬਸ ਮੈਸਾਂ ਚਾਰਨੀਆਂ,
ਹੂੰ।
ਡੰਗਰ,
ਹੂੰ।
ਇਹੀ ਤੀ ਕੰਮ, ਹੋਰ ਤਾਂ ਕੋਈ ਕੰਮ ਨਹੀਂ ਸੀ।
ਅੱਛਾ, ਤੇ ਮਾਂ ਪਿਓ ਦਾ ਡਰ ਹੁੰਦਾ ਸੀ?
ਹਾਂ, ਬੜਾ ਪੂਰਾ।
ਤੇ ਸਤਿਕਾਰ ਪੂਰਾ ਕਰਦੇ ਹੋਣੇ ਹਨਾ?
ਹੂੰ।
ਹੁਣ ਘਟ ਗਿਆ ਅੱਗੇ ਨਾਲੋਂ।
ਹੁਣ ਤਾਂ ਕੁਛ ਫਰਕ ਪੈ ਗਿਆ।
ਹੂੰ।
ਅੱਗੇ ਤਾਂ ਮਾਂ ਪਿਓ ਜੀ ਫਿੱਡਾ ਚੱਕ ਲੈਂਦਾ,
ਹੂੰ
ਐ ਹੁੰਦਾ ਵੀ ਭੈਣਾਂ ਦਾ ਬਚਣੇ ਅੱਜ ਨਹੀਂ ਬਚਣੇ।
ਹੂੰ। ਤੇ ਹੁਣ ਜਿਵੇਂ ਨੌਜਵਾਨ ਪੀੜ੍ਹੀ ਬਾਹਰ ਗਈ ਆ, ਅੱਛਾ ਸਿੱਖੇ ਤੋਂ ਵੀ ਗਈ ਹੋਣੀ ਕਾਫੀ।
ਹਾਂ, ਬਹੁਤ ਵਿਹਲਾ ਹੋਇਆ ਪਿਆ ਪਿੰਡ ਤਾਂ,
ਹੂੰ। ਵਿਹਲਾ ਹੋ ਗਿਆ।
ਵਿਹਲਾ ਹੀ ਆ ਮੰਨ, ਜੋ ਮੁੰਡਾ ਤਾਂ ਕੋਈ ਚੰਗਾ ਹੈ ਹੀ ਨਹੀਂ, ਪੜ੍ਹਿਆ ਲਿਖਿਆ ਸਾਰੇ ਗਏ, ਕੁੜੀਆਂ ਪੜ੍ਹੀਆਂ ਵੀਆਂ ਸਭ ਸਭ ਤੁਰ ਗਈਆਂ।
ਅੱਛਾ। ਹੂੰ ਹੂੰ।
ਹੂੰ ਐਂ ਚੱਲਦਾ ਕੰਮ।
ਫਿਰ ਸਾਂਭ ਸੰਭਾਲ ਕੌਣ ਕਰੂ ਹਨਾ?
ਹੂੰ
ਸਾਂਭ ਸੰਭਾਲ ਕੌਣ ਕਰੂਗਾ ਮੈਂ ਕਿਹਾ?
ਹੁਣ ਤਾਂ ਵਿੱਚ ਹੀ ਉਹ ਹੋਈ ਉਹ।
ਹੂੰ।
ਹੂੰ
ਸਹੀ ਗੱਲ ਆ। ਫਿਰ ਮਨੋਰੰਜਨ ਵਾਸਤੇ ਕੀ ਕਰਦੇ ਹੋ?
ਹੂੰ
ਮਨੋਰੰਜਨ ਵਾਸਤੇ ਕੀ ਕਰਦੇ ਹੋ?
ਮਨੋਰੰਜਨ ਵਾਸਤੇ ਤੇਗ ਲਾਇਆ
ਕਿੰਨੇ ਕੁ ਲਾ ਲੈਂਦੇ ਹੋ?
ਹੈਂ,
ਕਿੰਨੇ ਕੁ ਲਾ ਲੈਂਦੇ ਹੋ?
ਇੱਕ ਨੇ ਤਾਂ ਲਾ ਲੈਂਦੇ ਆ, ਹੋਰ ਕੀ ਬਾਹਲੇ ਕੀ ਬਾਹਰ ਨਾ ਮਰਨਾ ਥੋੜੋ ਹੈ।
ਅੱਛਾ, ਰਾਤ ਨੂੰ ਲਾ ਲੈਂਦੇ ਹੋ।
ਹੈਂ ਹਾਂ
ਇੱਥੇ ਫਿਰ ਸਾਥ ਆ ਮਤਲਬ ਇਹ ਹੈ।
ਹਾਂ, ਛੱਤ ਹੈ ਅੱਡਾ, ਅਰੇ ਅੱਡਾ ਬਸ
ਅੱਛਾ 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 ਅੱਛਾ
ਇਮਾਨਾਂ ਵਾਲਾ ਅੱਡਾ ਵੱਜਦਾ
ਅੱਛਾ।
ਆ। ਗਵਾੜ ਗਾਹਾਂ ਮੂਹਰੇ ਇਮਾਨਾਂ ਦੀ ਹੈ।
ਅੱਛਾ ਜੀ।
ਇੱਧਰ ਆ ਭੈਣੀ ਪੱਤੀ ਆ, ਬਸ ਇੱਥੋਂ ਭੈਣ ਨੂੰ ਵਰਗੀ ਭੈਣ ਪੱਤੀ ਹੈ।
ਅੱਛਾ ਜੀ।
ਆ ਇੱਥੋਂ ਮੁੜ ਕੇ
ਹੂੰ।
ਵੀ ਆ ਜਿੱਥੇ ਬੱਸ ਬਾਗੀ ਉੱਥੋਂ ਮੁੜ ਕੇ ਇੱਧਰ ਭੈਣੀ ਪੱਤੀ ਨੂੰ ਜਾਂਦੇ ਆ ਬਈ।
ਹਾਂਜੀ। ਹੂੰ। ਅੱਛਾ। ਤੇ ਜ਼ਿੰਦਗੀ ਦਾ ਹੁਣ ਤੱਕ ਦਾ ਸਭ ਤੋਂ ਖੂਬਸੂਰਤ ਪਲ ਰਿਹਾ ਹੋਵੇ ਤੁਹਾਡਾ ਕੋਈ?
ਹੈਂ ਜੀ।
ਮੈਂ ਕਿਹਾ ਜ਼ਿੰਦਗੀ ਦਾ ਹੁਣ ਤੱਕ ਦਾ ਸਭ ਤੋਂ ਖੂਬਸੂਰਤ ਪਲ ਰਿਹਾ ਹੋਵੇ, ਜਿਹੜਾ ਮਤਲਬ ਲੱਗਿਆ ਹੋਵੇ ਯਾਰ ਹਾਂ ਬਾਕੀ ਸਵਾਦ ਆ ਗਿਆ,
ਹਾਂ,
ਰਿਹਾ ਕੋਈ?
ਹੈਗੇ ਬਥੇਰੇ ਇਹ ਜੇ ਵੀ ਬਹੁਤ
ਹੂੰ। ਕੋਈ ਇੱਕ ਯਾਦ ਹੋਵੇ।
ਹੈਂ,
ਮੈਂ ਕਿਹਾ ਯਾਦ ਹੋਵੇ ਕੋਈ
ਯਾਦ ਕਿ ਨਹੀਂ,
ਵੀ ਕੋਈ ਖੂਬਸੂਰਤ ਪਲ ਹੋਵੇ ਜ਼ਿੰਦਗੀ ਦਾ, ਵੀ ਸਭ ਤੋਂ ਵੱਧ ਖੁਸ਼ੀ ਮਿਲੀ ਹੋਵੇ।
ਸਭ ਤੋਂ ਵੱਧ ਕੋਈ ਐ ਤੁਹਾਨੂੰ ਪਤਾ ਨਹੀਂ
ਹੂੰ। ਉਹ ਵੀ ਮਤਲਬ ਠੀਕ ਗਈ ਆ, ਵਧੀਆ ਲੰਘੀ ਜ਼ਿੰਦਗੀ।
ਹਾਂ,
ਠੀਕ ਹੈ। ਨਾਮ ਕੀ ਤੁਹਾਡਾ?
ਨਾਮ ਅਮਰਜੀਤ, ਅਮਰਜੀਤ, ਪਿੰਡ ਸੇਖਾ।
ਅਮਰਜੀਤ। ਅਮਰਜੀਤ ਸਿੰਘ, ਪਿੰਡ ਸੇਖਾ। ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਮਿਲ ਕੇ। ਚੜ੍ਹਦੀ ਕਲਾ ਬਖਸ਼ੇ ਪਰਮਾਤਮਾ।
ਹਾਂਜੀ ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਨਹੀਂ ਹੁੰਦਾ।
ਅੱਛਾ।
ਕੋਠੀ ਦਾ ਜੁੱਤੀ ਲਾ ਕੇ ਆਉਣਾ ਪਊਗਾ ਤੈਨੂੰ, ਤੀਵੀਂ ਦਾ ਆਰਡਰ ਹੋਊ ਤੇਰੀ ਦਾ ਵੀ ਨਾ ਟਰਾਲੀ ਬੜੇ ਤੇਰਾ, ਨਾ ਮੋਟਰਸਾਈਕਲ, ਨਾ ਤੇਰੀ ਕਾਰ।
ਨਾ ਟਰਾਲੀ ਬੜੀ ਉਹ ਚ।
ਹੂੰ।
ਉਹ ਤੈਨੂੰ ਕਹੂਗੀ ਜੁੱਤੀ ਉੱਥੇ ਲਾ ਕੇ ਆ, ਪੋਚਾ ਲਾਇਆ ਮੈਂ ਬੜਿਆ ਚ ਕਿਸੇ ਦੇ ਘਰੇ ਮੈਂ ਜੁੱਤੀ ਲੈ ਕੇ।
ਅੱਛਾ ਜੀ। ਹੂੰ।
ਉਹ ਉਹਦੇ ਉਹ ਨੂੰਹ ਨੇ ਇਹ ਗੱਲ ਕਹੀ ਆਪਦੇ ਸਹੁਰੇ ਨੂੰ, ਬਾਪੂ ਜੀ ਮੈਂ ਹੁਣੀ ਪੋਚਾ ਲਾਇਆ
ਉਹ ਜਿਹੇ ਕਮਰਿਆਂ 'ਚ ਬੈਕ ਲਾ।
ਅੱਛਾ ਜੀ।
ਕੋਠੀ 'ਚ। ਉਹ ਕੋਠੀ ਸਾਡੇ ਕੀ ਕੰਮ ਦੀ ਬਈ?
ਕੋਈ ਕੰਮ। ਅੱਛਾ ਜੀ।
ਆਉਣ ਵਾਲੇ ਸਮੇਂ 'ਚ, ਕੁਝ ਸਮੇਂ 'ਚ ਮੈਂ ਦੇਖਾਂ ਨਾ ਦੇਖਾਂ, ਤੂੰ ਜ਼ਰੂਰ ਦੇਖੇਗਾ।
ਹੂੰ।
ਕੁੜੀ ਦੀ ਦੁਬਾਰੇ ਕਦਰ ਪਏਗੀ, ਗਊ ਦੀ ਦੁਬਾਰੇ ਪਏਗੀ।
ਹੂੰ। ਹੂੰ।
ਇਹ ਮੈਂ ਤਾਂ ਨਹੀਂ ਦੇਖਣੀ ਆ ਕਿ ਮੇਰੀ ਬਾਟ ਨੇੜੇ ਆਈ ਹੋਈ ਹੈ।
ਹਾਂ।
ਤੇਰੀ ਬਾਟ ਹੈਗੀ ਆ ਜੇ, ਤੂੰ ਦੇਖੇਗਾ।
ਹੂੰ।
ਕੁੜੀ ਦੀ ਤਾਂ ਗੁਰਮੇਹਰ ਪੈ ਚੱਲੀ।
ਨਾ ਪਈ ਨੂੰ ਅਜੇ ਨਹੀਂ ਪਈ ਚਾਚੇ, ਅਜੇ ਨਹੀਂ, ਅਜੇ ਨਹੀਂ, ਅਜੇ।
ਉਹ ਹਜੇ ਉਹ ਹੁਣ ਕੁੜੀ ਗੁਰੂਆ ਤੀਹ ਤੀਹ ਕਿੱਲੇ ਵਾਲੇ ਨੂੰ ਕੁੜੀ ਮਿਲਦੀ ਨਹੀਂ।
ਮੈਂ ਤੇਰੇ ਨਾਲ ਸਹਿਮਤ ਹਾਂ,
ਹੂੰ।
ਲੈ ਲਾ ਲਾ।
ਅਜੇ ਨਹੀਂ, ਅਜੇ ਨਹੀਂ, ਅਜੇ।
ਚਲ ਉਹ ਤਾਂ ਠੀਕ ਹੈ।
ਜਦੋਂ ਮੁੰਡੇ ਵਾਲਾ ਕਹਿੰਦਾ ਨਾ ਮੈਂ ਵੀਹ ਲੱਖ ਲੈਣਾ, ਜਦੋਂ ਕੁੜੀ ਵਾਲੇ ਨੇ ਕਿਹਾ ਵੀ ਆਹ ਕੁੜੀ ਬਿਠਾਉਣੇ ਪੱਲੜੇ 'ਚ, ਇੰਨੇ ਪੈਸੇ ਤੋਲ ਦੇ, ਉਦੋਂ।
ਹਾਂਜੀ, ਹੁਣ ਸੁਲਤਾਨਪੁਰ ਪਿੰਡ ਆ ਜੀ ਅਸੀਂ ਤੇ ਆਹ ਬੁੱਤ ਬਣੇ ਹੋਏ ਨੇ ਜੀ। ਸਾਨੂੰ ਤਾਂ ਲੱਗਿਆ ਸੀ ਅਸਲੀ ਨੇ, ਬਾਪੂ ਜੀ ਬਣੇ ਹੋਏ ਨੇ, ਬੀਬੀ ਜੀ, ਹਨਾ ਲਵੀ?
ਹਾਂਜੀ, ਅਸੀਂ ਦੂਰੋਂ ਹੀ ਆ ਰਹੇ, ਸਾਨੂੰ ਐਂ ਲੱਗਿਆ ਕਿ ਅਸਲੀ 'ਚ ਬੈਠੇ ਨੇ, ਨੇੜੇ ਆ ਕੇ ਪਤਾ ਚੱਲਿਆ।
ਹਾਂ। ਤੇ ਆਹ ਊੜਾ ਆੜਾ ਵਿਰਸਾ ਸਾਂਭਿਆ ਹੋਇਆ ਜੀ, ਬਹੁਤ ਵਧੀਆ ਲੱਗਿਆ ਸਾਨੂੰ ਤਾਂ। ਊੜਾ ਆੜਾ ਐੜੀ ਸੱਸਾ ਹਾਹਾ। ਤੇ ਇਹ ਮੇਰਾ ਲੱਗਦਾ ਮਾਸਟਰ ਜੀ ਨੇ ਇੱਥੇ ਪੜ੍ਹਾ ਰਹੇ ਨੇ। ਹਾਂਜੀ, ਹੁਣ ਅਸੀਂ ਮੁੱਲੋਵਾਲ ਸਾਹਿਬ ਆਏ ਸੀ ਜੀ ਤੇ ਦਰਸ਼ਨ ਕਰ ਲਏ ਜੀ। ਤੇ ਪਹਿਲਾਂ ਵੀ ਅਸੀਂ ਇੱਥੇ ਗੁਰੂ ਘਰ ਦੀ ਵੀਡੀਓ ਬਣਾਈ ਹੋਈ ਆ ਤੇ ਡਿਸਕ੍ਰਿਪਸ਼ਨ ਤੁਹਾਨੂੰ ਲਿੰਕ ਮਿਲ ਜੂਗਾ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜ਼ਰੂਰ ਦੇਖ ਸਕਦੇ ਹੋ ਜੀ। ਹੁਣ ਜਾਂਦੇ ਆ ਜੀ ਰਣੀਕੇ, ਉੱਥੇ ਮੰਦਿਰ ਆ ਇੱਕ ਪ੍ਰਸਿੱਧ, ਤੇ ਉਹ ਤੋਂ ਬਾਅਦ ਧੂਰੀ ਜਾਵਾਂਗੇ ਤੇ ਉੱਥੇ ਇੱਕ ਚੀਜ਼ ਖਾਣ ਚੱਲੇ ਆ, ਉਹ ਵੀ ਦਿਖਾਵਾਂਗੇ। ਹਾਂਜੀ, ਹੁਣ ਆਏ ਜੀ ਪਿੰਡ ਮੁੱਲੋਵਾਲ, ਜਿਹੜਾ ਤੁਸੀਂ ਪਿੱਛੇ ਸੀਨ ਦੇਖ ਰਹੇ ਹੋ, ਇੱਥੇ ਸ਼ੂਟਿੰਗ ਹੋਈ ਸੀ ਜੀ ਸਿੰਘ is bling movie ਦੀ ਦੋ ਹਜ਼ਾਰ ਪੰਦਰਾਂ ਚ, ਅਕਸ਼ੇ ਕੁਮਾਰ ਦੀ ਮੂਵੀ ਹੈ ਜੀ। ਤੇ ਦੇਖ ਸਕਦੇ ਹੋ ਇੱਥੇ ਸ਼ੂਟਿੰਗ ਹੋਈ ਸੀ ਫਿਲਮ ਦੀ। ਬ੍ਰੈਡ ਖਾ ਲਓ ਜੀ, ਬ੍ਰੈਡ।